ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਤੋਂ ਗੋਫਾਸਟ ਵੱਲੋਂ ਛੇ ਨਵੀਆਂ ਘਰੇਲੂ ਉਡਾਣਾਂ ਸ਼ੁਰੂ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਦੋ ਉਡਾਣਾਂ ਮੁੰਬਈ, ਇੱਕ ਸ਼੍ਰੀਨਗਰ ਅਤੇ ਤਿੰਨ ਉਡਾਣਾਂ ਦਿੱਲੀ ਲਈ ਰਵਾਨਾ ਹੋਣਗੀਆਂ, ਜਿਸ ਨਾਲ ਅੰਮ੍ਰਿਤਸਰ ਦੀ ਆਰਥਿਕਤਾ ਨੂੰ ਇੱਕ ਨਵਾਂ ਹੁਲਾਰਾ ਮਿਲੇਗਾ ਅਤੇ ਜਲਦ ਹੀ ਅੰਮ੍ਰਿਤਸਰ ਤੋਂ ਅੰਤਰਰਾਸ਼ਟਰੀ ਉਡਾਣਾਂ ਵੀ ਸ਼ੁਰੂ ਹੋ ਜਾਣਗੀਆਂ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਰਦਿਆਂ ਗੁਰਜੀਤ ਸਿੰਘ ਔਜਲਾ, ਸੰਸਦ ਮੈਂਬਰ ਨੇ ਅੰਮ੍ਰਿਤਸਰ ਤੋਂ ਸ਼੍ਰੀਨਗਰ ਨੂੰ ਚੱਲਣ ਵਾਲੀ ਪਹਿਲੀ ਉਡਾਣ ਮੌਕੇ ਗੱਲਬਾਤ ਕੀਤੀ। ਔਜਲਾ ਨੇ ਕਿਹਾ ਹੈ ਕਿ ਕਰੋਨਾ ਮਹਾਮਾਰੀ ਕਾਰਨ ਕਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਹੋ ਗਈਆਂ ਸਨ, ਜੋ ਹੁਣ ਜਲਦੀ ਚਾਲੂ ਹੋ ਜਾਣਗੀਆਂ।
ਅੱਜ ਗੋ ਏਅਰ ਫਸਟ, ਜਿਹੜੀ ਇੱਕ ਨਾਮਵਰ ਏਅਰਲਾਈਨ ਹੈ, ਉਹਨਾਂ ਨੇ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਤੋਂ ਘਰੇਲੂ ਤੇ ਅੰਤਰਰਾਸ਼ਟਰੀ ਉਡਾਨਾਂ ਚਲਾਉਣ ਦਾ ਮਨ ਬਣਾਇਆ ਹੈ ਔਰ ਅੱਜ ਉਹਨਾਂ ਦੀ ਪਹਿਲੀ ਉਡਾਨ ਜਿਹੜੀ ਹੈ, ਉਹਨਾਂ ਦੇ ਜਿਹੜੇ ਹੈੱਡ ਨੇ ਮੋਹਿਤ ਜੀ, ਸੁਮਿਤ ਜੀ ਨਾਰਥ ਦੇ ਹੈੱਡ ਨੇ ਔਰ ਨਾਲ ਦੀ ਨਾਲ ਜਿਹੜੇ ਅਮਨ ਜੀ ਇੱਥੇ ਜਿਨ੍ਹਾਂ ਨੇ ਸਾਰਾ ਟੇਕ ਕੇਅਰ ਕਰਨਾ, ਸਟੇਸ਼ਨ ਮੈਨੇਜਰ ਨੇ ਸਾਡੇ ਵਿਪਨ ਜੀ ਡਾਇਰੈਕਟਰ, ਜਿਨ੍ਹਾਂ ਦੀ ਬਹੁਤ ਮਿਹਨਤ ਦੇ ਨਾਲ ਇਹ ਸਾਰਾ ਕੁਝ ਸਫਲ ਹੋਇਆ ਹੈ ਔਰ ਉਹਦੇ ਨਾਲ ਦੀ ਨਾਲ ਸਾਡੇ ਵਾਇਸ ਆਫ ਅੰਮ੍ਰਿਤਸਰ, ਸੌਰੀ, ਅੰਮ੍ਰਿਤਸਰ ਵਿਕਾਸ ਮੰਚ ਦੀ ਟੀਮ ਵੀ ਸਾਰੀ ਹਾਜ਼ਰ ਹੈ। ਔਰ ਇਹ ਉਪਰਾਲਾ ਜਿਹੜਾ ਬੜੇ ਚਿਰ ਦੀ ਕੋਸ਼ਿਸ਼ ਸੀ ਸਾਡੀ, ਹੁੰਦੀ ਰਹਿੰਦੀ ਹੈ ਕਿਉਂਕਿ ਵੱਖ-ਵੱਖ ਏਅਰਲਾਈਨ ਨਾਲ ਤਾਲੁਕਾਤ ਸਾਡਾ ਚੱਲਦਾ ਰਹਿੰਦਾ, ਗੱਲਬਾਤ, ਕਿਉਂਕਿ ਅੰਮ੍ਰਿਤਸਰ ਦੇ ਇੱਕ ਟੂਰਿਸਟ ਸਿਟੀ ਹੋਣ ਕਰਕੇ ਇੱਕ ਬਹੁਤ ਲੋਕ ਇੱਥੇ ਆਉਣ ਨੂੰ ਪਸੰਦ ਕਰਦੇ ਨੇ ਔਰ ਬਹੁਤ ਕਨੈਕਸ਼ਨ ਅਜਿਹੇ ਨੇ ਜਿੱਥੇ ਅਸੀਂ ਅਜੇ ਤੱਕ ਪਹੁੰਚੇ ਨਹੀਂ ਹੈ। ਸੋ ਉਹਦੇ ਵਾਸਤੇ ਜਿਹੜੀ ਪਹਿਲ ਹੈ ਗੋ ਏਅਰ ਨੇ ਕੀਤੀ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਦਾ thanks ਕਰਦਾ ਹਾਂ ਕਿ ਇਹਨਾਂ ਨੇ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਤੋਂ ਛੇ ਫਲਾਈਟਾਂ ਜਿਹੜੀਆਂ ਸ਼ੁਰੂ ਕਰਨ ਦਾ ਮਨ ਬਣਾਇਆ ਹੈ, ਜਿਹੜੀਆਂ ਕਿ ਦੋ ਮੁੰਬਈ ਦੀਆਂ ਨੇ, ਇੱਕ ਸ਼੍ਰੀਨਗਰ ਦੀ ਹੈ ਔਰ ਤਿੰਨ ਜਿਹੜੀਆਂ ਨੇ ਉਹ ਦਿੱਲੀ ਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਲਾਈਟਾਂ ਜਿਹੜੀਆਂ ਨੇ ਅੰਮ੍ਰਿਤਸਰ ਦੀ ਗਰੋਥ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਨਗੀਆਂ। ਉਹਦੀ ਨਾਲ ਦੀ ਨਾਲ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਯੂਏਈ ਦੇ ਵਿੱਚ ਵੀ ਤੁਸੀਂ ਕੋਈ ਜਿਹੜੇ ਸਟੇਸ਼ਨ ਤੁਹਾਡੇ ਕੋਲ ਜਿੱਥੇ ਜਾ ਸਕਦੇ, ਸ਼ਾਰਜਾ, ਦੁਬਈ, ਕਿਤੇ ਵੀ ਤੁਸੀਂ ਜਿੱਥੇ ਜਾ ਸਕਦੇ ਜੀ, ਉੱਥੇ ਅੰਮ੍ਰਿਤਸਰ ਤੋਂ ਫਲਾਈਟ ਸ਼ੁਰੂ ਕਰੋ। ਨਾਲ ਦੀ ਨਾਲ ਨੰਦੇੜ ਸਾਹਿਬ ਲਈ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਿੱਦਾਂ ਏਅਰ ਇੰਡੀਆ ਹੁਣ ਇੱਕ ਫਲਾਈਟ ਉਹ ਸਾਨੂੰ ਦੇਣੀ ਮੰਨੇ ਨੇ, ਪਰ ਉਹਦਾ ਉਹ ਕਾਮਯਾਬ ਨਹੀਂ ਹੋਣੀ। ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਚਲਾਓ, ਅਸੀਂ ਗਰੰਟੀ ਕਰਦੇ ਹਾਂ ਕਿ ਉਹ ਫਲਾਈਟ ਤੁਹਾਡੀ ਹੰਡਰਡ ਪਰਸੈਂਟ ਫੁੱਲ ਜਾਏਗੀ। ਅੰਮ੍ਰਿਤਸਰ ਗੁਹਾਟੀ ਫਲਾਈਟ ਚੱਲੀ ਸੀ, ਉਹ ਰੁਕ ਗਈ। ਅੰਮ੍ਰਿਤਸਰ ਗੁਹਾਟੀ ਲਈ ਵੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਉੱਥੇ ਸਾਡਾ ਕੋਈ ਬਹੁਤ, ਮਤਲਬ ਸਾਡੇ ਆਰਮੀ ਮੈਨ ਨੇ ਤੇ ਨਾਲ ਸਾਡਾ ਪੰਜਾਬੀ ਡਾਇਸਪੋਰਾ ਵੀ ਉੱਥੋਂ ਇੱਥੇ ਆਉਣਾ ਚਾਹੁੰਦਾ ਹੈ। ਸੋ ਇਹਨਾਂ ਨੇ ਉਹਨਾਂ ਸਾਰੀਆਂ ਗੱਲਾਂ ਨੂੰ ਸਮਝਦੇ ਇਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉੱਥੇ ਵੀ ਕੋਸ਼ਿਸ਼ ਕਰਕੇ ਚਲਾਵਾਂਗੇ ਔਰ ਮੈਨੂੰ ਆਸ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਸੀਂ ਕਰੋਨਾ ਦੀ ਮਹਾਮਾਰੀ ਕਰਕੇ ਅੰਮ੍ਰਿਤਸਰ ਨੂੰ ਲਾਸ ਹੋਇਆ ਸੀ, ਜਿਹੜੀ ਆਰਥਿਕ ਤੌਰ ਤੇ ਪਰੇਸ਼ਾਨੀਆਂ ਦਾ ਸਾਹਮਣਾ ਸਾਡੇ ਭੈਣ ਭਰਾ ਸਾਰੇ ਕਰ ਰਹੇ, ਸਾਰੀ ਇੰਡਸਟਰੀ, ਚਾਹੇ ਉਹ ਕੋਈ ਟੈਕਸੀ ਵਾਲੇ ਤੋਂ ਲੈ ਕੇ ਥ੍ਰੀ ਵੀਲਰ ਵਾਲੇ ਤੋਂ ਲੈ ਕੇ ਵੱਡੇ ਵੱਡੇ ਫਾਈਵ ਸਟਾਰ ਹੋਟਲਾਂ ਵਾਲੇ ਵੀ ਉਸ ਮੰਦੀ ਦੀ ਮਾਰ ਚੋਂ ਗੁਜ਼ਰ ਰਹੇ ਨੇ। ਮੈਨੂੰ ਆਸ ਹੈ ਕਿ ਇਹਦੇ ਨਾਲ ਇੱਕ ਜਿਹੜੀ ਚੰਗੀ ਪਹਿਲ ਕਦਮੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਅੰਤਰਰਾਸ਼ਟਰੀ ਉਡਾਨਾਂ ਜਿਵੇਂ ਆਸਟ੍ਰੇਲੀਆ ਦੀਆਂ ਨੇ ਜਿਹੜੀਆਂ ਬੰਦ ਹੋਈਆਂ ਨੇ, ਚਾਹੇ ਏਅਰ ਏਸ਼ੀਆ ਹੈ, ਮਲਿੰਦੋ ਹੈ, ਔਰ ਉਹਨਾਂ ਦੇ ਨਾਲ ਅਸੀਂ ਟੱਚ ਦੇ ਵਿੱਚ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਟ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇੱਥੋਂ ਚੱਲਣਗੀਆਂ। ਹੀਥਰੋ ਦੀ ਫਲਾਈਟ ਜਿਹੜੀ ਹੈ ਉਹ ਵੀ ਠੀਕ ਜਾ ਰਹੀ ਹੈ ਔਰ ਬਰਮਿੰਘਮ ਵੀ ਸ਼ੁਰੂ ਹੋਈ ਹੈ। ਸਟੈਨਸਟੈਡ ਅਜੇ ਕਿਉਂਕਿ ਏਅਰ ਇੰਡੀਆ ਦੇ ਆਕਸ਼ਨ ਹੋਣ ਕਰਕੇ ਇਹ ਚੀਜ਼ਾਂ ਨੂੰ ਥੋੜੀ ਪ੍ਰੋਬਲਮ ਆ ਰਹੀ ਹੈ, ਉਹ ਵੀ ਜਲਦੀ ਸ਼ੁਰੂ ਹੋਣਗੀਆਂ। ਮੈਨੂੰ ਆਸ ਹੈ ਕਿ ਅਸੀਂ ਜਿਹੜਾ ਰਹਿੰਦਾ ਵਰਲਡ ਵੀ ਹੈ ਉਹਨੂੰ ਕਨੈਕਟ ਕਰਨ ਦੇ ਵਿੱਚ ਸਾਰੇ ਆਪੋ ਆਪਣੀ ਡਿਊਟੀ ਜਿਹੜੀ ਉਹ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਇਹਨੂੰ ਜਲਦੀ ਤੋਂ ਜਲਦੀ ਅੰਮ੍ਰਿਤਸਰ ਨੂੰ ਕਨੈਕਟ ਵੀ ਕਰਾਂਗੇ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।